ਕੀ ਜਿਹੜਾ ਹਾਂਗਰਾ ਦਾ ਪੰਡਾ ਜਰਦਾ ਇਹ ਹਾਂਗਰਾ ਉਹ ਜੋਸਰ ਨਗਰ ਕੰਪੇਨ ਬੇਸ ਨੇ ਬਣਾਇਆ ਉਹ ਇੱਕ ਮਿੰਟ ਜਿਹ 15 ਦਿਨ ਤੋਂ 2 ਹਫ਼ਤੇ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀਗਾ ਡਰੱਗਸ ਅਗੇਂਸਟ ਜਿਹਦੇ ਚ ਅੱਛੀ ਕਾਮਯਾਬੀ ਮਿਲੀ ਹੈ ਸਪੈਸ਼ਲ ਸੈਲ ਵਾਲਿਆਂ ਨੂੰ ਸਾਡੀ ਕਮਿਸ਼ਨਡ ਪੁਲਿਸ ਦੇ ਐਡੀਸੀਪੀ ਤੇ ਐਸਪੀ ਇਨਵੈਸਟੀਗੇਟ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕਰਲੇ ਸੀਗੇ ਤੇ ਟੋਟਲ 9 ਬੰਦੇ ਗ੍ਰਿਫਤਾਰ ਕੀਤੇ ਗਏ ਇੱਕ ਆਗਰਾ ਤੋਂ ਗ੍ਰਿਫਤਾਰ ਹੋਇਆ 6 ਜਿਹੜੇ ਆ ਉਹ ਅਮਰਸਰ ਤੋਂ ਦੋ ਜਲੰਧਰ ਦੇ ਇਹਨਾਂ ਦੇ ਪੋਜੀਸ਼ਨ ਤੋਂ ਵਕਫ ਵਕਟ ਟਾਈਮ ਵਕਫ ਪਲੇਸਸ ਤੋਂ 1,11,000 ਨਸ਼ੀਲੀ ਗੋਲੀਆਂ ਮੇਜਰਲੀ ਟਰਾਮਾਡੋਲ ਓਪਰਾਮਤ ਹੋਈਆਂ ਓਪੀਐਮ 3.5 ਕਿਲੋ ਓਪੀਐਮ ਅਫੀਮ ਬਰਾਮਦ ਹੋਈ ਤੇ ਇੱਕ ਦੇ ਕੋਲ ਕੰਟਰੀ ਮਿਟ ਵੈਪਨ ਵੀ ਬਰਾਮਦ ਹੋਇਆ ਇਹ ਵੱਡਾ ਗਿਰੋਹ ਸੀਗਾ ਮੋਡਸ ਸਰਪ੍ਰੈਂਡ ਇਹ ਹੈ ਕਿ ਕੁਝ ਸ਼ਹਿਰਾਂ ਚ ਜਿਵੇਂ ਆਗਰਾ ਮੁਰਾਦਾਬਾਦ ਮੁਜ਼ਫਰਨਗਰ ਜਿੱਥੇ ਜਿੰਨ ਗਲੀਆਂ ਚ ਮੋਹਲਿਆਂ ਚ ਬਾਜ਼ਾਰਾਂ ਚ ਕਾਫੀ ਸੰਖਿਆ ਚ ਕੇਮਿਸਟਰੀ ਦੁਕਾਨਾਂ ਸੀਗੀਆਂ ਉਹਦੇ ਵਿੱਚੋਂ ਇਹ ਨਸ਼ੀਲੀ ਗੋਲੀਆਂ ਨੂੰ ਡਾਇਵਰਟ ਕਰਦੇ ਸੀਗੇ ਪਰ ਵੱਡੇ ਵੱਡੇ ਪਾਰਸਲ ਬਣਾਉਂਦੇ ਸੀਗੇ ਰੋਜ਼ ਜਾਂ ਇੱਕ ਦਿਨ ਛੱਡ ਕੇ ਇਹ ਪਾਰਸਲ ਦੀ ਡਿਲੀਵਰੀ ਅਮਰਸਰ ਹੁੰਦੀ ਸੀਗੀ ਤੇ ਉੱਥੇ ਅੱਗੇ ਇਹ ਪਰਚੂਨ ਦੇ ਹਿਸਾਬ ਨਾਲ ਇਹ ਵਿੱਚੇ ਜਾਂਦਾ ਸੀਗਾ ਤੇ ਵਿਕਰਮ ਕਰਕੇ ਇੱਕ ਮੇਨ ਇਹਨਾਂ ਦਾ ਜਿਹੜਾ ਬੰਦਾ ਹੈ ਉਹ ਅਮਰਸਰ ਤੋਂ ਪੱਤਰਕਾਰ ਕੀਤਾ ਹੈ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਆਵੀ ਆਇਆ ਹੈ ਕਿ ਇਹਨਾਂ ਨੇ ਕੁਰੀਅਰ ਰਾਹੀਂ ਫੌਰਨ ਵੀ ਕੁਝ ਡਰੱਗਸ ਨੂੰ ਡਿਵਰਟ ਕੀਤਾ ਹੈ ਮੇਜਰਲੀ ਜਿਹੜੀ ਡਰੱਗਸ ਦੀ ਇਹਨਾਂ ਦੀ origin ਹੈ ਜਿਹੜੀ ਮੈਨੂਫੈਕਚਰਿੰਗ ਹੈ ਉਹ ਗੁਜਰਾਤ ਦੀ ਹੈ ਉਹ ਵੀ ਆਪਾਂ ਵੈਰੀਫਾਈ ਕਰਾ ਰਹੇ ਹਾਂ ਕੰਸਰਨ ਅਥਾਰਟिटीज ਨੂੰ ਪੁੱਛ ਕੇ ਕਿ ਉੱਥੇ ਜਿਹੜੀ ਜਨਫੈਕਟੀਆਂ ਚ ਬਣ ਰਹੀ ਹੈ ਕਿ ਆ ਉਹ ਲੀਗਲ ਬਣ ਰਹੀ ਹੈ ਇਲੀਗਲ ਬਣ ਰਹੀ ਹੈ ਬਾਕੀ ਜਿਹੜੇ ਹੋਲਸੇਲਰ ਸੀਗੇ ਜਿਹੜੇ ਇਨ ਤਿੰਨ ਸ਼ਹਿਰ ਯੂਪ ਦੇ ਸ਼ਹਿਰ ਦੇ ਜਿਹੜੇ ਹੁੱਲ ਸੈਲਰਸ ਜਿਹੜੇ ਡਾਇਵਰਟ ਕਰ ਰਹੇ ਸੀਗੇ ਇਲੀਗਲ ਟ੍ਰੇਡ ਲਈ ਉਹਨਾਂ ਨੂੰ ਵੀ ਆਪਾਂ ਨੋਮਿਨੇਟ ਕਰ ਲਵਾਂਗੇ ਆਰ ਇੰਡੀਫਾਈ ਹੋ ਗਏ ਨੋਮਿਨੇਟਡ ਹੈ ਕੇਸ